ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਵੀਰੇ। ਬਾਈ ਬਰਾੜ, ਬਰਾੜ।
ਬਾਈ ਜੀ ਇੱਧਰ
ਅਗਲਾ ਪੇਮੈਂਟ ਭਰੀ ਜਾਂਦਾ ਯਾਰ, ਤੁਸੀਂ ਲਾਇਸੈਂਸ ਨਹੀਂ ਵਾਪਸ।
ਬਰਾੜ, ਇੱਕ ਮਿੰਟ ਚੁੱਪ ਕਰ ਬਾਈ। ਸਾਡੀ ਗੱਡੀ ਦਾ ਸੀਟ ਬੈਲਟ ਤੋਂ ਬਿਨਾਂ ਚਲਾਨ ਹੋ ਗਿਆ।
ਹੁਣ ਦੇ ਹਜ਼ਾਰ ਰੁਪਿਆ ਕੱਢ ਯਾਰ, ਇੱਕ ਮਿੰਟ ਖੜ ਜਾ, ਲਾਇਸੈਂਸ ਹੁਣੇ ਲੈਣੇ ਆ। ਆ ਦੇ ਹਜ਼ਾਰ ਰੁਪਿਆ।
ਤੁਹਾਨੂੰ ਪਰਚੀ ਮਿਲ ਜੂ, ਅਸੀਂ ਆਪ ਦਾ
ਯਾਰ ਪਰਚੀ ਅਸੀਂ ਤੈਨੂੰ ਤੈਥੋਂ
ਨਹੀਂ ਹੈਗਾ, ਸਾਡਾ ਬੈਲਟ ਕਰਕੇ ਚਲਾਨ ਹੋਇਆ। ਅਸੀਂ ਇੱਕ ਆਈ ਟਵੰਟੀ ਰਖਾਈ ਵੀ ਇਹਦੇ ਵੀ ਨਹੀਂ ਬੈਲਟ ਲੱਗੀ, ਠੀਕ ਹੈ, ਉਹਦੇ ਵੀ ਨਹੀਂ ਬੈਲਟ ਲੱਗੀ ਸੀ। ਉਹਨੇ ਫੋਨ ਤੇ ਗੱਲ ਕਰਾਈ, ਉਹਨੂੰ ਲੰਘਾਤਾ। ਬਾਈ ਗਲਤ ਦੇਖੋ।
ਨਹੀਂ ਸਰ, ਬੈਲਟ ਬੈਲਟ ਨਾ ਲਾਉਣੀ ਕਿਤੇ ਨਾ ਕਿਤੇ ਗਲਤ ਹੈ ਕਿ ਨਹੀਂ?
ਬਾਈ
ਹੈਲੋ, ਮੇਰੀ ਮੰਨਦਾ ਹਜ਼ਾਰ ਰੁਪਿਆ ਦੇ ਹਰ ਜੀ, ਹਜ਼ਾਰ ਰੁਪਿਆ ਦੇ ਇਹਨੂੰ। ਇਹ ਭਾਈ ਸਹੀ ਦੇਵੋ ਯਾਰ, ਹਜ਼ਾਰ ਰੁਪਿਆ ਕੱਢ ਯਾਰ, ਮੈਂ ਦੇ ਦਿੰਦਾ।
ਓਏ ਇਹਨਾਂ ਨੇ ਕਿਹੜਾ ਜੇਲ੍ਹ ਚ ਪਾਉਣੇ ਆ? ਸਰਕਾਰੀ ਮੁਲਾਜ਼ਮ ਖਾਤੇ 'ਚ ਪੈਸੇ ਜਮ੍ਹਾਂ
ਟ੍ਰਾਂਜੈਕਸ਼ਨ ਕਰੋ ਸਰਕਾਰੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਹੋ, ਜਿਵੇਂ ਤੂੰ ਕਹਿਣਾ ਉਵੇਂ ਕਰ ਦਿੰਦੇ, ਜਿਵੇਂ ਤੂੰ ਕਹਿਣਾ ਉਵੇਂ ਕਰ ਦਿੰਦੇ।
ਬਾਈ ਜੀ ਮਾੜਾ
ਅਸੀਂ ਵੀ ਨਹੀਂ ਪਾਈਦੇ ਤੁਹਾਡੇ ਤੋਂ, ਅਸੀਂ ਵੀ ਨਹੀਂ ਪਾਈਦੇ।
ਵੀਰੇ, ਮੈਂ ਪੰਦਰਾਂ ਮਿੰਟ ਹਾੜੇ ਕੱਢੇ ਆ।
ਪਰ ਆ ਜਿਹੜਾ ਪਬਲਿਕ ਪਰੇਸ਼ਾਨ ਹੋ ਰਹੀ ਆ।
ਓਏ ਪਬਲਿਕ ਪਰੇਸ਼ਾਨ ਕੋਈ ਨਹੀਂ ਹੁੰਦੀ,
ਤੁਸੀਂ ਕਰਿਆ ਆਪ ਹੀ ਕਰੀ ਜਾਂਦੇ।
ਇਹ ਸੁਖਬੀਰ ਬਾਦਲ ਨੂੰ ਵਿਹਲੇ ਆਏ ਆ ਕੇ ਤੇ ਖੜੇ ਆ।
ਨਹੀਂ, ਪਰਚੀ ਦੀ
ਇਹ ਆਪਦਾ ਜਾ ਕੇ ਕੰਮ ਕਰਨ, ਆਪਾਂ ਚਾਰ ਭਰਾ ਇੱਥੇ ਅੰਦਰ ਇੱਥੇ ਰਹਿ ਜੀਏ।
ਨਹੀਂ, ਨਹੀਂ, ਨਹੀਂ ਲੈਣੀ, ਨਹੀਂ ਲੈਣੀ।
ਮੇਰੀ ਗੱਲ ਸੁਣ, ਉਰੇ ਆ, ਸਰਕਾਰੀ ਕੰਮ 'ਚ ਦਖਲ ਨਹੀਂ ਦਿੰਦੇ ਹੁੰਦੇ। ਇੱਧਰ ਆ ਜਾ, ਆਪਾਂ ਲੈਣਾ।
ਹਾਂਜੀ ਵੀਰ ਜੀ।
ਲੋਕਲ ਤੁਹਾਨੂੰ ਦਿਸੀ ਜਾਂਦਾ ਟ੍ਰੈਫਿਕ ਕਿੰਨਾ ਹੈ?
ਹਾਂਜੀ, ਦੇਖੀ ਜਾਂਦੇ ਹੋਰ।
ਅਸੀਂ ਮਾਲ ਰੋਡ ਤੇ ਸਾਰੇ ਤੇ ਪੰਜਾਹ ਵਾਰੀ ਖੜਨਾ ਹੈ ਜੀ। ਸੀਟ ਬੈਲਟ ਲੱਗੂਗੀ? ਤੁਸੀਂ ਦੱਸੋ ਮੈਨੂੰ। ਇਹਨਾਂ ਨੇ ਗਾਂਧੀ ਕੇ ਬਾਹਰ ਮੂਹਰੇ ਰੋਕ ਲਿਆ। ਮੈਨੂੰ ਕਹਿੰਦੇ ਤੁਹਾਡੀ ਗੱਡੀ ਦੇ ਕਾਗਜ਼ ਦਿਖਾਓ। ਮੇਰੀ ਗੱਡੀ ਦੇ ਕਾਗਜ਼ ਸਾਰੇ ਪੂਰੇ ਨਿਕਲ ਗਏ। ਉਦੋਂ ਬਾਅਦ ਕਹਿੰਦੇ ਸੀਟ ਬੈਲਟ ਦਾ ਚਲਾਨ ਕਟਾ ਲਓ। ਚਲੋ ਇਹਦੇ ਕੱਟਦਾ ਆਪਾਂ ਕਟਾ ਲਿਆ। ਉਦੋਂ ਬਾਅਦ ਪੰਜਾਹ ਬੰਦੇ ਇਹਨਾਂ ਨੇ ਫੋਨ ਕਰਕੇ ਆਪਦੀ ਲਿਆ ਜਨਮ ਲੰਘਾ ਦੇ। ਮੇਰਾ ਕੀ ਕਸੂਰ ਆ ਬਾਈ? ਮੈਂ ਦੇਣਾ ਕਿਸੇ ਦਾ ਕੁਛ?
ਚਲਾਨ ਕੱਟੋ।
ਸਾਰੇ ਦੇ ਚਲਾਨ ਕੱਟੋ ਜੀ, ਕੋਲੇ ਖੜੇ ਆ।
ਨੇ ਫੋਨ ਕਰਕੇ ਲੰਘਾਤਾ ਤੇ ਉਹਦਾ ਤਾਂ ਲੰਘਾਤਾ ਤੇ ਘੰਟਾ ਹੋ ਗਿਆ ਪਰਚੀ ਨਿਕਲਦੀ ਇਹੋ ਜਿਹੀ। ਇਹਨਾਂ ਕੋਲ ਮਸ਼ੀਨਾਂ ਘੰਟਾ
ਮੈਂ ਮਸ਼ੀਨ ਮੈਂ ਚਲਾਨ ਕਟਾ ਲਿਆ, ਹੁਣ ਇਹਨਾਂ ਦੀ ਮਸ਼ੀਨ ਨਹੀਂ ਚੱਲਦੀ।
ਤੁਸੀਂ ਮਸ਼ੀਨ ਚੈੱਕ ਕਰੋ ਮਾੜੀ ਜੀ।
ਦੋ ਘੰਟੇ ਹੋ ਗਏ ਮੈਂ ਪਰਚੀ ਲੈਣ ਕੰਨੀ ਖੜਾ।
ਇਹੋ ਜੀ ਪੁਲਿਸ ਆ, ਇਹੋ ਜਿਹੇ ਚਲਾਨ ਕੱਟਣਗੇ ਜਿਹਨਾਂ ਤੋਂ ਪਰਚੀ ਤਾਂ ਨਿਕਲਦੀ ਨਹੀਂ ਗੀ। ਘੰਟਾ ਹੋ ਗਿਆ।
ਮੈਡਮ, ਜਿਹੜਾ ਹੁਣ ਇਹ ਝਗੜਾ ਹੋ ਕੇ ਹਟਿਆ ਹੈਗਾ ਕਿਸੇ ਕਾਰ ਚਾਲਕ ਨਾਲ, ਕੀ ਰੌਲਾ ਸੀ ਉਹ ਜੀ?
ਇਹ ਕੋਈ ਰੌਲਾ ਨਹੀਂ ਜੀ, ਅਸੀਂ ਨਾਕਾ ਲਾਇਆ ਹੋਇਆ ਇੱਥੇ ਬੱਸ ਅੱਡੇ ਦੇ ਕੋਲੇ, ਗੋਨਿਆਣਾ ਮੰਡੀ।
ਹਾਂਜੀ।
ਉਹਦੇ ਵਿੱਚ ਸੀਟ ਬੈਲਟ ਵਗੈਰਾ ਨਹੀਂ ਲੱਗੀ ਸੀ ਜੀ, ਉਹਦੇ ਸੰਬੰਧ ਦੇ ਵਿੱਚ ਉਹਨੂੰ ਰੋਕਿਆ ਸੀ ਤਾਂ ਉਹਨੂੰ ਹਦਾਇਤ ਕੀਤੀ ਸੀ ਤੇ ਕੋਈ ਐਸੀ ਗੱਲ ਨਹੀਂ, ਅਸੀਂ ਚਲਾਨ ਕੱਟਿਆ ਜੀ ਉਹਦਾ।
ਮੈਮ, ਇੱਕ ਸਿਆਸੀ ਲੋਕ ਵਿੱਚ ਦਖਲਅੰਦਾਜ਼ੀ ਕਰਦੇ ਨਜ਼ਰ ਆਏ ਹੈਗੇ, ਤੁਹਾਡੀ ਪੁਲਿਸ ਨੇ ਫਿਰ ਵੀ ਚਲਾਨ ਕੱਟਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਜੀ, ਜੋ ਸਾਡੀ ਡਿਊਟੀ ਹੈ ਅਸੀਂ ਉਹ ਕੀਤੀ ਹੈ ਜੀ, ਜੋ ਸਹੀ ਹੈ ਅਸੀਂ ਸਹੀ।